ਗਦਰਾਣਾ ਸਾਹਿਬ, ਤੁਸੀਂ ਪਿੰਡਾਂ ਦੇ ਵਿੱਚ ਆ ਰਹੇ ਹੋ, ਤੁਹਾਨੂੰ ਬਹੁਤ ਜ਼ਿਆਦਾ ਸਾਥ ਮਿਲ ਰਿਹਾ ਲੋਕਾਂ ਦਾ, ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਮੈਂ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਲੋਕਾਂ ਦਾ ਨਹੀਂ, ਮੇਰੇ ਪਰਿਵਾਰ ਦੇ ਮੈਂਬਰ ਨੇ, ਲੋਕ ਨਹੀਂ ਹੈ। ਡੱਬਵਾਲੀ ਹਲਕੇ ਦੇ ਜਿੰਨੇ ਵੀ ਹੈ ਮੇਰੇ ਸਤਿਕਾਰਯੋਗ ਭਰਾ, ਵੋਟਰ, ਸਾਰੇ ਮੇਰੇ ਪਰਿਵਾਰ ਦੇ ਮੈਂਬਰ ਆ। ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਔਰ ਅਗਲੇ ਦਿਨਾਂ ਦੇ ਵਿੱਚ ਹੋਰ ਦੇਖਣਾ, ਹੋਰ ਸਾਰੇ ਭਰਾ ਆਪਦੇ ਘਰਾਂ ਚੋਂ ਉੱਠ ਉੱਠ ਕੇ ਆ ਰਹੇ ਆ, ਆਸ਼ੀਰਵਾਦ ਦੇ ਰਹੇ ਆ ਔਰ ਅਗਲੇ ਦਿਨਾਂ ਦੇਖਣਾ ਆਮ ਆਦਮੀ ਪਾਰਟੀ ਸਭ ਤੋਂ ਹਰਿਆਣੇ ਦੇ ਵਿੱਚ ਵੱਧ ਵੋਟਾਂ ਨਾਲ ਜਿਤਾ ਕੇ ਡੱਬਵਾਲੀ ਦਾ ਮੇਰਾ ਪਰਿਵਾਰ ਮੈਨੂੰ ਵਿਧਾਨ ਸਭਾ ਦੇ ਵਿੱਚ ਭੇਜਣ ਦਾ ਕੰਮ ਕਰੂਗਾ। ਔਰ ਮੈਂ ਸਾਰੇ ਪਰਿਵਾਰ ਨੂੰ ਇਹ ਯਕੀਨ ਦਵਾ ਸਕਦਾ ਕਿ ਮੇਰੇ ਬਾਹਰ ਕੇ ਕੋਈ ਗਨਮੈਨ ਨਹੀਂ ਮਿਲੂਗਾ, ਕੋਈ ਦਰਬਾਰੀ ਨਹੀਂ ਮਿਲੂਗਾ। ਮੇਰੇ ਦਰਵਾਜ਼ੇ ਸਾਰੇ ਭਰਾਵਾਂ ਵਾਸਤੇ 24 ਘੰਟੇ ਖੁੱਲ੍ਹੇ ਰਹਿਣਗੇ।
ਠੀਕ ਹੈ, ਤੇ ਕੋਈ ਇੱਕ ਦੋ ਤੁਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਦੱਸ ਸਕਦੇ ਹੋ ਕੰਮ ਜਿਹੜੇ ਆਮ ਆਦਮੀ ਸਰਕਾਰ ਬਣਦੀ ਹੈ ਤਾਂ ਵੀ ਸਭ ਤੋਂ ਮੇਨ ਕੰਮ ਕਿਹੜੇ
ਆਮ ਆਦਮੀ ਪਾਰਟੀ ਗਰੰਟੀਆਂ ਦਿੰਦੀ ਹੈ, ਚੁਣਾਵ ਮੈਨੀਫੈਸਟੋ ਨਹੀਂ ਬਣਾਉਂਦੀ। ਆਮ ਆਦਮੀ ਪਾਰਟੀ ਬਿਜਲੀ, ਪਾਣੀ, ਸ਼ਰਾਬ, ਸਕੂਲ, ਸਵਾਸਥ, ਰੋਜ਼ਗਾਰ, ਇਹ ਸਾਰੇ ਗਰੰਟੀਆਂ ਕਰਦੀ ਆ ਔਰ ਦਿੱਲੀ ਦੇ ਵਿੱਚ ਕਰਕੇ ਦਿਖਾਇਆ, ਪੰਜਾਬ ਦੇ ਵਿੱਚ ਹੋਣ ਲੱਗ ਰਿਹਾ, ਹੁਣ ਹਰਿਆਣੇ ਦੀ ਵਾਰੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਕੁਲਦੀਪ ਗਦਰਾਣਾ ਜੀ, ਉਹਨਾਂ ਨੂੰ ਬਹੁਤ ਹੀ ਪਿਆਰ ਮਿਲਿਆ ਇਲਾਕੇ ਦੇ ਵਿੱਚ, ਇਸ ਵਾਰ ਬਹੁਤ ਹੀ ਵੱਡੀ ਲੀਡ ਨਾਲ ਜਿੱਤਣ ਦਾ ਦਾਅਵਾ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
इतना ही आपसे निवेदन करने के लिए आया था। आपका बहुत बहुत आभार। आज बहुत शानदार रोड शो आपने किया, पूरे क्षेत्र के अंदर एक मैसेज गया है कि कुलदीप गदराना जीत रहे हैं। जय हिंद।
ਗੇੜਾ ਮਾਰ ਲਓ।